ਇਸ ਸ਼ਹਿਰ ਦਾ ਨਾਂ ਤਰਬੀਜ਼ੋ ਆ ਤੇ ਇੱਥੇ ਪੁਲ ਬਣਿਆ ਤੇ ਪਾਣੀ ਲੰਘਦਾ। ਬੱਸਾਂ ਰੁਕਦੀਆਂ ਨੇ ਇੱਥੇ ਮੇਨ, ਜਿਹੜੀਆਂ ਵੱਡੀਆਂ ਜਗ੍ਹਾਵਾਂ 'ਤੇ ਜਾਂਦੀਆਂ, ਜਿਵੇਂ ਬਰੇਸ਼ੀਆ, ਸਲੈਰਨੋ, ਨਾਪੋਲੀ। ਆ ਹੁਣ ਇੱਕ ਛੋਟੀ ਜਿਹੀ ਨਹਿਰ ਆ ਤੇ ਇਹ ਪਾਣੀ ਹੁਣ ਪਤਾ ਨਹੀਂ ਪੂਰਾ ਸਾਫ਼ ਆ ਜਾਂ ਗੰਦਾ ਪਾਣੀ ਆ, ਵੈਸੇ ਤਾਂ ਦੇਖਣ ਨੂੰ ਸਾਫ਼ ਹੀ ਲੱਗਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਮਾਹੌਲ ਆ, ਕੋਈ ਬੈਠਾ, ਕੋਈ ਗੱਲਾਂ ਮਾਰਦਾ, ਕੋਈ ਇੱਥੇ ਖਾਣ ਪੀਣ ਲੱਗਿਆ, ਆਪੋ ਆਪਣਾ ਸਾਰਾ ਲੱਗੇ ਨੇ ਕੰਮ ਕਰਨ। ਇਹ ਪੁਰਾਣਾ ਜਿਹੜਾ ਪੁਲ ਆ, ਪੁਰਾਣੀਆਂ ਕੰਧਾਂ ਆਪਣੇ ਪਿੰਡਾਂ 'ਚ ਵੀ ਜਿੱਥੇ ਲੱਕੜ ਵਾਲੇ ਪੁਲ ਹੁੰਦੇ ਨੇ ਜਾਂ ਲੋਹੇ ਦੇ ਪੁਲ ਨੇ, ਉਵੇਂ ਕੰਧਾਂ ਬਣੀਆਂ ਹੋਈਆਂ ਸਾਰੀਆਂ ਪੁਰਾਣੀਆਂ। ਅਤੇ ਆਹ ਪਾਰਕ ਆ ਸਾਈਡ 'ਤੇ, ਇੱਥੇ ਲੋਕ ਬੈਠੇ ਉੱਠਦੇ ਰਹਿੰਦੇ ਆ ਅਤੇ ਲੋਕੀ ਸੈਰ ਕਰਦੇ ਆ ਇੱਥੇ। ਇਸ ਟਾਈਮ ਬਹੁਤ ਸ਼ਾਂਤੀ ਆ, ਐਨ ਸੋਹਣਾ ਏਰੀਆ ਪੂਰਾ। ਆਹ ਸਾਈਡ 'ਤੇ ਬੱਸਾਂ ਰੁਕਦੀਆਂ ਨੇ ਇੱਥੇ, ਜਿੱਥੇ ਤੁਸੀਂ ਦੇਖ ਰਹੇ ਹੋ ਪੇਂਟ ਕੀਤਾ ਹੋਇਆ, ਇੱਥੇ ਬੱਸਾਂ ਰੁਕਦੀਆਂ ਅਤੇ ਉਰੇ ਤੁਸੀਂ ਪਾਰਕ ਵਿੱਚ ਬਹਿ ਸਕਦੇ ਹੋ ਦਸ ਪੰਦਰਾਂ ਮਿੰਟ। ਅਤੇ ਮੌਸਮ ਬਹੁਤ ਸੋਹਣਾ ਅਤੇ ਬਿਲਕੁਲ ਠੰਡ ਜ਼ਿਆਦਾ ਨਹੀਂ ਹੈਗੀ, ਠੰਡਾ ਠੰਡਾ ਜਿਹਾ ਮਿੱਠਾ ਮਿੱਠਾ ਜਿਹਾ ਮੌਸਮ ਆ। ਬੱਤਖਾਂ ਫਿਰਦੀਆਂ ਦੋ, ਤੁਹਾਨੂੰ ਦਿਖਾਉਣਾ ਮੈਂ। ਅਤੇ ਇਹ ਬੱਤਖਾਂ ਪਤਾ ਨਹੀਂ ਕੀ ਨਾਮ ਇਹਨਾਂ ਦਾ, ਉਲਟ ਜਿਹਾ ਨਾਮ ਆ ਕੋਈ, ਰੰਗ ਬਿਰੰਗੀਆਂ ਦੋਨੇ ਜੋੜੇ ਨੇ, ਹਸਬੈਂਡ ਵਾਈਫ ਇੱਥੇ ਬੈਠੇ ਆ। ਇਹ ਡਰ ਕੇ ਨਹੀਂ ਭੱਜਦੇ ਹੈਗੇ, ਇੱਦਾਂ ਹੀ ਬੈਠੇ ਆ ਬਸ। ਕੋਈ ਬੰਦਾ ਇਹਨੂੰ ਚੀਜ਼ ਪਾ ਦਿੰਦਾ ਇਹਨਾਂ ਨੂੰ, ਖਾ ਖਾ ਲੈਂਦੇ ਆ ਵਿਚਾਰੇ, ਨਹੀਂ ਤਾਂ ਪਾਣੀ ਹੈਗਾ ਸਾਹਮਣੇ, ਉੱਥੋਂ ਮੱਛੀ ਮੁੱਛੀ ਫੜ ਕੇ ਵਿਚਾਰੇ ਖਾਂਦੇ ਆ। ਬਹੁਤ ਸੋਹਣੇ ਆ ਦੋਨੇ।